ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਛੋਟੇ-ਛੋਟੇ ਆਲੂਆਂ ਦੀ ਰੈਸਪੀ ਲੈ ਕੇ ਆਈ ਹਾਂ। ਅੱਜ ਅਸੀਂ ਬਣਾਵਾਂਗੇ ਨਿੱਕੇ ਆਲੂ ਮਸਾਲੇ ਵਾਲੇ ਚਟਪਟੇ। ਇਹ ਜਿਹੜੇ ਆਲੂ ਹੈ ਬਹੁਤ ਵਧੀਆ ਤੇ ਸਵਾਦ ਬਣ ਕੇ ਤਿਆਰ ਹੁੰਦੇ ਨੇ ਤੇ ਬੱਚੇ ਇਹ ਵਾਲੇ ਆਲੂਆਂ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਸਪੈਸ਼ਲ ਤੁਸੀਂ ਇਹਨਾਂ ਨੂੰ ਸਵੇਰੇ ਸਕੂਲ 'ਚ ਵੀ ਉਹਨਾਂ ਨੂੰ ਟਿਫਨ 'ਚ ਪਾ ਕੇ ਦੇ ਸਕਦੇ ਹੋ ਸਕੂਲ ਦੇ ਲਈ। ਤੇ ਆਓ ਅਸੀਂ ਫਿਰ ਇਹਨਾਂ ਨੂੰ ਬਣਾਈ। ਪਹਿਲਾਂ ਆਪਾਂ ਨਾ ਪਤੀਲੇ ਦੇ ਵਿੱਚ ਪਾਣੀ ਪਾ ਕੇ ਆਲੂਆਂ ਨੂੰ ਉਬਾਲ ਲਵਾਂਗੇ। ਤੁਸੀਂ ਪਤੀਲੇ ਵਿੱਚ ਵੀ ਉਬਾਲ ਸਕਦੇ ਹੋ ਤੇ ਕੁੱਕਰ ਦੇ ਵਿੱਚ ਵੀ, ਪਰ ਥੋੜ੍ਹਾ ਜਿਹਾ ਅਸੀਂ ਨਮਕ ਜ਼ਰੂਰ ਪਾਵਾਂਗੇ ਉਬਾਲਣ ਦੇ ਸਮੇਂ। ਤੇ ਛੋਟੇ ਛੋਟੇ ਆਲੂ ਆਪਾਂ ਲਵਾਂਗੇ, ਬਿਲਕੁਲ ਨਿੱਕੇ ਨਿੱਕੇ। ਤੇ ਹੁਣ ਅਸੀਂ ਗੈਸ ਉੱਤੇ ਰੱਖ ਲੈਂਦੇ ਹਾਂ ਕੜਾਹੀ ਜਾਂ ਫਰਾਈ ਪੈਨ। ਗੈਸ ਨੂੰ ਕਰ ਦੇਵਾਂਗੇ ਅਸੀਂ ਔਨ ਤੇ ਇਹਦੇ ਵਿੱਚ ਅਸੀਂ ਪਹਿਲਾਂ ਪਾਵਾਂਗੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ। ਜਿਹੜੇ ਆਲੂ ਹੈਗੇ ਆ, ਕੋਈ ਵੀ ਜਿਹੜੀ ਸੁੱਕੀ ਸਬਜ਼ੀ ਆ, ਉਹ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਇਸ ਕਰਕੇ ਆਪਾਂ ਇਹਦੇ ਵਿੱਚ ਪਹਿਲਾਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ, ਅੱਧੀ ਪੌਣੀ ਕੜਛੀ ਦੇ ਕਰੀਬ, ਅੱਧੀ ਕੁ ਕੜਛੀ ਪਈ ਹੈ ਤੇਲ ਦੀ, ਠੀਕ ਹੈ। ਤੇਲ ਨੂੰ ਗਰਮ ਹੋਣ ਲਈ ਰੱਖ ਦੇਵਾਂਗੇ। ਤੇਲ ਗਰਮ ਹੋਣ ਤੇ ਇਹਦੇ ਵਿੱਚ ਅਸੀਂ ਜੀਰਾ ਪਾ ਦੇਵਾਂਗੇ ਸਾਬਤਾ 1 ਚਮਚ ਦੇ ਕਰੀਬ ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ 2-3 ਜਿਹੜੀਆਂ ਸੁੱਕੀਆਂ ਲਾਲ ਮਿਰਚਾਂ ਹੁੰਦੀਆਂ ਨਾ, ਤੋੜ ਕੇ ਉਹਨਾਂ ਨੂੰ ਪਾ ਦੇਵਾਂਗੇ ਤੇ ਨਾਲ ਥੋੜ੍ਹੀ ਜਿਹੀ ਆਪਾਂ 1 ਚਮਚ ਦੇ ਕਰੀਬ ਰਾਈ ਪਾ ਦੇਵਾਂਗੇ, ਠੀਕ ਹੈ। ਜੀਰਾ, ਰਾਈ ਤੇ ਸੁੱਕੀਆਂ ਲਾਲ ਮਿਰਚਾਂ ਨੂੰ ਅਸੀਂ ਪਹਿਲਾਂ ਭੁੰਨ ਲਵਾਂਗੇ। ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ, ਅੱਧੇ ਚਮਚ ਤੋਂ ਥੋੜ੍ਹੀ ਜਿਹੀ ਘੱਟ। ਹਲਦੀ ਨੂੰ ਆਪਾਂ ਇਹਦਾ ਕੱਚਾਪਨ ਥੋੜ੍ਹਾ ਜਿਹਾ ਦੂਰ ਕਰ ਲਵਾਂਗੇ ਤੇਲ ਵਿੱਚ ਭੁੰਨ ਕੇ ਤੇ ਉਸ ਤੋਂ ਬਾਅਦ ਅਸੀਂ ਪਾ ਦਾਂਗੇ ਆਲੂ ਉਬਲੇ ਹੋਏ। ਇੱਕ ਵਾਰ ਮੈਂ ਤੁਹਾਨੂੰ ਫੇਰ ਦੱਸਦਾਂ, ਜਦੋਂ ਮੈਂ ਆਲੂਆਂ ਨੂੰ ਉਬਲਣ ਲਈ ਉਬਾਲਿਆ ਸੀਗਾ ਪਤੀਲੇ ਵਿੱਚ ਪਾ ਕੇ ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਪਾ ਦਿੱਤਾ ਸੀ। ਉਹਦੇ ਨਾਲ ਇਹ ਹੁੰਦਾ ਕਿ ਲੂਣ ਜਿਹੜਾ ਅੰਦਰ ਤੱਕ ਆਲੂਆਂ ਦੇ ਰਚ ਜਾਂਦਾ ਹੈਗਾ। ਤੇ ਆਲੂ ਬਿਲਕੁਲ ਛੋਟੇ ਛੋਟੇ ਲੈਣੇ ਆ ਤੇ ਇਹਨਾਂ ਨੂੰ ਆਪਾਂ ਥੋੜ੍ਹੀ ਦੇਰ ਇਸ ਤਰ੍ਹਾਂ ਸੇਕ ਲਗਾਵਾਂਗੇ, ਇਹਨਾਂ ਦੀ ਸਾਈਡ ਚੇਂਜ ਕਰਦੇ ਰਹਾਂਗੇ। ਤੇ ਇਸ ਕਰਕੇ ਆਪਾਂ ਹੁਣ ਥੋੜ੍ਹਾ ਨਮਕ ਪਾਵਾਂਗੇ। ਥੋੜ੍ਹਾ ਨਮਕ ਅਸੀਂ ਪਹਿਲਾਂ ਵੀ ਪਾਇਆ ਸੀ, ਬਿਲਕੁਲ ਅੱਧੇ ਕੁ ਚਮਚ ਦੇ ਕਰੀਬ ਪੂਰਾ ਜਿਹੜਾ ਨਮਕ ਹੈ ਉਹ ਆਪਾਂ ਛਿੜਕ ਕੇ ਪਾ ਦੇਵਾਂਗੇ। ਤੇ ਅੱਧਾ ਕੁ ਚਮਚ ਅਸੀਂ ਪਹਿਲਾਂ ਪਾਇਆ ਸੀ ਜਦੋਂ ਅਸੀਂ ਆਲੂ ਉਬਾਲੇ ਸੀ। ਤੇ 1 ਚਮਚ ਦੇ ਕਰੀਬ, ਛੋਟਾ 1 ਚਮਚ ਅਸੀਂ ਜਿਹੜਾ ਚਾਟ ਮਸਾਲੇ ਦਾ ਪਾ ਦੇਵਾਂਗੇ। ਚਾਟ ਮਸਾਲੇ ਦੇ ਨਾਲ ਜਿਹੜੇ ਆਲੂ ਹੈ ਖੱਟੇ ਜਿਹੇ ਤੇ ਚਟਪਟੇ ਜਿਹੇ ਬਣ ਕੇ ਤਿਆਰ ਹੁੰਦੇ ਨੇ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਚਿਲੀ ਫਲੇਕਸ ਪਾਵਾਂਗੇ, ਉਹਦਾ ਵੀ ਅਸੀਂ ਅੱਧਾ ਪੌਣਾ ਚਮਚ ਜਿਹੜਾ ਚਿਲੀ ਫਲੇਕਸ ਦਾ ਪਾ ਦੇਵਾਂਗੇ। ਤੇ ਇਸ ਤੋਂ ਬਾਅਦ ਅਸੀਂ ਇਹਨੂੰ ਹੁਣ ਕਰਾਂਗੇ ਮਿਕਸ। ਜਦੋਂ ਤੁਸੀਂ ਬੱਚਿਆਂ ਨੂੰ ਸਵੇਰੇ ਜੇ ਟਿਫਨ 'ਚ ਪਾ ਕੇ ਦੇਣੇ ਹੋਣ, ਤੁਸੀਂ ਰਾਤ ਪਹਿਲਾਂ ਆਲੂ ਉਬਾਲ ਕੇ ਰੱਖ ਲਓ ਤੇ ਸਵੇਰੇ ਸਿਰਫ 2 ਮਿੰਟ ਹੀ ਲੱਗਦੇ ਨੇ ਇਹ ਵਾਲੇ ਆਲੂਆਂ ਨੂੰ ਤੜਕਾ ਲਾਉਣ ਦੇ ਲਈ। 2 ਮਿੰਟ ਤੱਕ ਜਿਹੜੇ ਆਲੂ ਸਾਡੇ ਚੰਗੀ ਤਰ੍ਹਾਂ ਪੱਕ ਜਾਂਦੇ ਨੇ ਤੇ ਜਿਹੜੇ ਬੱਚੇ ਆ ਉਹ ਵੀ ਉਂਗਲਾਂ ਪੂਰੀਆਂ ਚੱਟਦੇ ਨੇ, ਮਤਲਬ ਉਹਨਾਂ ਨੂੰ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਪੂਰਾ ਟਿਫਨ ਜਿਹੜਾ ਹੈਗਾ ਫਿਨਿਸ਼ ਕਰਕੇ ਆਉਂਦੇ ਨੇ ਸਕੂਲੋਂ ਤੇ ਇਸ ਕਰਕੇ ਤੁਸੀਂ ਉਹਨਾਂ ਨੂੰ ਆਰਾਮ ਨਾਲ ਬਣਾ ਕੇ ਦੇ ਸਕਦੇ ਹੋ। ਥੋੜ੍ਹੀ ਦੇਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਦੇਖੋ, ਤੇਲ ਵੀ ਜਿਹੜਾ ਅਸੀਂ ਪਾਇਆ ਬਿਲਕੁਲ ਬਰਾਬਰ ਮਾਤਰਾ ਵਿੱਚ ਪਾਇਆ ਹੈ। ਅੱਧੀ ਕੁ ਜਿਹੜੀ ਕੜਛੀ ਹੈ ਤੇਲ ਦੀ ਬਹੁਤ ਹੈ ਤੇ ਜਿਹੜੀ ਅੱਧੀ ਕੜਛੀ ਦੇ ਵਿੱਚ ਆਲੂ ਵਧੀਆ ਤਰੀਕੇ ਦੇ ਨਾਲ ਪੱਕ ਚੁੱਕੇ ਨੇ। ਤੇ ਹੁਣ ਅਸੀਂ ਗੈਸ ਨੂੰ ਕਰ ਦੇਵਾਂਗੇ ਬੰਦ। ਜਿਹੜੇ ਸਾਡੇ ਆਲੂ ਹੈ ਬਣ ਕੇ ਤਿਆਰ। ਉੱਪਰੋਂ ਦੀ ਅਸੀਂ ਐਂਡ ਵਿੱਚ ਥੋੜ੍ਹਾ ਜਿਹਾ ਹਰਾ ਧਨੀਆ ਪਾ ਦੇਵਾਂਗੇ। ਹਰੇ ਧਨੀਏ ਤੋਂ ਬਗੈਰ ਜਿਹੜੀ ਸਬਜ਼ੀ ਹੈ ਦੇਖਣ ਨੂੰ ਸੋਹਣੀ ਨਹੀਂ ਲੱਗਦੀ ਹੈ। ਹਰਾ ਧਨੀਆ ਪਾ ਕੇ ਥੋੜ੍ਹਾ ਜਿਹਾ ਨਾ ਸਬਜ਼ੀ ਦਾ ਰੰਗ ਬਹੁਤ ਵਧੀਆ ਹੋ ਜਾਂਦਾ ਹੈ। ਤੇ ਹੁਣ ਅਸੀਂ ਗੈਸ ਕਰ ਦਿੱਤੀ ਹੈ ਬੰਦ, ਆਲੂ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਤੇ ਰੈਸਪੀ ਵੀ ਜ਼ਰੂਰ ਟਰਾਈ ਕਰਕੇ ਦੱਸਿਓ ਕਿ ਆਲੂ ਕਿਸ ਤਰ੍ਹਾਂ ਦੇ ਬਣੇ ਨੇ।